ਅੱਛਾ, ਠੀਕ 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 ਠੀਕ। ਚੌਦਾਂ ਤਰੀਕ ਨੂੰ ਨਾ? ਹਾਂਜੀ, ਸਾਰੇ ਆ ਗਏ ਕਿ ਕਿਸੇ ਦੀ ਵੇਟ ਕਰਨੀ ਹੈ? ਚਲੋ ਚਲੋ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ Punjab ਵਿਧਾਨ ਸਭਾ ਵਿਖੇ ਜੀ ਆਇਆਂ ਕਹਿੰਦੇ ਹਾਂ ਔਰ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਏ ਹੋ। ਔਰ ਮੇਰਾ ਖਿਆਲ ਆਪਾਂ ਤਾਂ ਮਿਲ ਵੀ ਇਸ ਤਰ੍ਹਾਂ ਦਾ ਬੜੀ ਦੇਰ ਬਾਅਦ ਮਿਲ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮਹਾ ਸ਼ਿਵਰਾਤਰੀ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Punjab ਦੇ ਇਤਿਹਾਸਕ ਵਿਰਸੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਜੋ ਬਖਸ਼ਿਸ਼ ਜੋ ਗੁਰੂ ਸਾਹਿਬਾਨ ਨੇ ਸਾਡੇ ਤੇ ਕੀਤੀ ਸੀ, ਘੋੜਸਵਾਰੀ, ਤੋ ਫਰਮਾਨ ਵੀ ਹੈ ਕਿ ਖਾਲਸਾ ਸੋਈ ਜੋ ਚੜ੍ਹੇ ਤੁਰੰਗ। Punjab ਦੇ ਵਿੱਚ ਘੋੜਸਵਾਰੀ ਦਾ ਬੜਾ ਸ਼ੌਕ ਰਿਹਾ, ਘੋੜਸਵਾਰੀ ਨਾਲ ਬੜਾ ਸੰਬੰਧ ਰਿਹਾ Punjab ਦਾ, ਪੰਜਾਬੀਆਂ ਦਾ, ਸਿੱਖਾਂ ਦਾ, ਔਰ ਬੜੇ ਸ਼ਰਧਾ ਨਾਲ ਘੋੜਸਵਾਰੀ ਕੀਤੀ ਜਾਂਦੀ ਰਹੀ ਹੈ। ਔਰ ਉਸ ਪੁਰਾਣੇ ਵਿਰਸੇ ਨੂੰ ਮੁੜ ਸੁਰਜੀਤ ਕਰਨ ਲਈ ਹੋਲਾ ਮਹੱਲਾ ਤੇ ਪਵਿੱਤਰ ਹੋਲਾ ਮਹੱਲੇ ਦਾ ਜਿਹੜਾ ਤਿਉਹਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ, ਉਸ ਸਮੇਂ ਮੇਰਾ ਖਿਆਲ ਹੈ Punjab ਦੇ ਵਿੱਚ ਇਹ ਪਹਿਲੀ ਵਾਰ ਹੋਏਗਾ ਕਿ ਇੱਕ ਪੋਲੋ ਟੂਰਨਾਮੈਂਟ ਕਰਾਇਆ ਜਾਏਗਾ ਔਰ ਉਹਦੀ ਮੈਨੇਜਮੈਂਟ ਸੋਢੀ ਬਿਕਰਮ ਜੀ ਅਨੰਦਪੁਰ ਸਾਹਿਬ ਹੈਰੀਟੇਜ ਫਾਊਂਡੇਸ਼ਨ ਵੱਲੋਂ ਕਰਨਗੇ ਔਰ ਉਹਦੇ ਨਾਲ ਸਾਥ ਮਨੂ ਸਿੰਘ ਹੋਰੀ ਦੇਣਗੇ। ਔਰ ਇਹ ਇਹਦੀ ਡੇਟ ਚੌਦਾਂ ਮਾਰਚ ਫਾਈਨਲ ਕੀਤੀ ਗਈ ਹੈ। ਔਰ ਮੈਂ ਆਪ ਸਭ ਦੇ ਰਾਹੀਂ Punjab ਦੇ ਵਿੱਚ ਇਸ ਖੇਡ ਨਾਲ ਸੰਬੰਧਿਤ ਸੰਸਥਾਵਾਂ, ਸਾਰੇ ਇੰਡੀਵਿਜੂਅਲਸ, ਸਰਕਾਰੀ, ਗੈਰ ਸਰਕਾਰੀ ਐਂਟੀਟੀਜ਼, ਸਾਰਿਆਂ ਨੂੰ ਉਸ ਖੇਡ ਦੇ ਵਿੱਚ ਜਿਹੜੀ ਕਿ ਪੋਲੋ ਕੀਤੀ ਜਾ ਰਹੀ ਹੈ, ਉੱਥੇ ਆਰਗੇਨਾਈਜ਼ ਕੀਤਾ, ਟੂਰਨਾਮੈਂਟ ਆਰਗੇਨਾਈਜ਼ ਕੀਤਾ ਜਾ ਰਿਹਾ, ਜਿਹੜਾ ਅਨੰਦਪੁਰ ਸਾਹਿਬ ਵਿਖੇ ਸਟੇਡੀਅਮ ਹੈ, ਉਸ ਸਟੇਡੀਅਮ ਦੇ ਵਿੱਚ। ਸੋ ਆਪ ਸਭ ਨੇ ਉੱਥੇ ਸ਼ਮੂਲੀਅਤ ਕਰਨੀ ਹੈ ਔਰ ਮੈਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਔਰ ਸਾਡੇ ਮੇਰੇ ਸਾਥੀਆਂ ਨੂੰ ਕਿ ਸਾਡੇ ਤੇ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ ਹੈ ਕਿ ਇਸ ਮੁਕੱਦਸ ਸਮੇਂ ਤੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਗੌਰਵਮਈ ਵਿਰਸੇ ਦੇ ਨਾਲ ਜੋੜਨ ਦਾ ਯਤਨ ਕਰ ਰਹੇ ਹਾਂ। ਔਰ ਇੱਕ ਬਹੁਤ ਅੱਛੀ ਗੇਮ ਵੀ ਹੈ, ਸਪੋਰਟ ਬਹੁਤ ਅੱਛੀ ਹੈ। ਇਹਦੇ ਨਾਲ ਨੌਜਵਾਨਾਂ ਦੇ ਵਿੱਚ ਰੁਚੀ ਵਧੇਗੀ ਤੇ ਹੋਰ ਜਿਹੜੇ ਮਾੜੀਆਂ ਅਲਾਮਤਾਂ ਜਿਹੜੀਆਂ ਸਮਾਜ ਦੇ ਵਿੱਚ ਆਈਆਂ ਹੋਈਆਂ, ਉਹਨਾਂ ਵੱਲੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਹੋਏਗੀ। ਸੋ ਉਹਦੀ ਡਿਟੇਲ ਦੱਸਣ ਦੇ ਲਈ ਮੈਂ ਬੇਨਤੀ ਕਰਦਾ ਕਿ ਸੋਢੀ ਵਿਕਰਮ ਜੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਨਗੇ। ਬਾਕੀ ਤੁਹਾਨੂੰ ਪ੍ਰੈਸ ਨੋਟ ਵੀ ਸ਼ੇਅਰ ਕਰ ਦਿੱਤਾ ਜਾਏਗਾ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਕਾਰ, Punjab ਸਰਕਾਰ, ਸੀਐਮ ਭਗਵੰਤ ਮਾਨ ਸਾਹਿਬ ਜੀ ਨੂੰ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਪੋਰਟਸ ਦੇ ਉੱਤੇ ਇੰਨਾ Punjab ਨੂੰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪ੍ਰਯਾਸ ਅਜੇ ਜਾਰੀ ਨੇ। ਮੈਂ ਬਹੁਤ ਬਹੁਤ ਆਭਾਰੀ ਹਾਂ ਕਿ ਸਾਡੇ ਨਾਲ ਅੱਜ ਸਪੀਕਰ ਸਾਹਿਬ ਨੇ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਕਿ ਕਿੰਨਾ ਕੁ ਜ਼ਰੂਰੀ ਹੈ ਕਿ ਸਾਨੂੰ ਆਪਣੇ ਵਿਰਸੇ ਨਾਲ ਜੁੜਨਾ। ਤਾਂ ਨਾ ਸਿਰਫ ਅਸੀਂ ਆਪਣੇ ਵਿਰਸੇ ਨਾਲ ਜੁੜਦੇ ਪਏ ਹਾਂ, ਇੱਕ ਕਿਸਮ ਦੀ ਜਿਹੜੀ ਪੁਰਾਣੀ ਸਾਡਾ ਇਤਿਹਾਸ ਹੈ ਘੋੜਸਵਾਰੀ ਨਾਲ ਜੁੜਦਾ, ਉਹਦੇ ਵਿੱਚ ਇੱਕ ਨਵਾਂ ਨਮੂਨਾ ਵੀ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਯਾਨੀ ਕਿ ਪੋਲੋ ਦੀ ਜਿਹੜੀ ਖੇਡ ਹੈ, ਇਹ ਇੱਕ ਬਹੁਤ ਪੁਰਾਣੀ ਖੇਡ ਹੈ ਤੇ ਪੋਲੋ ਦੀ ਜਿਹੜੀ ਖੇਡ ਹੈ, ਇਹ ਹਰ ਮੁਲਕ ਇਹਨੂੰ ਇਹਨੂੰ ਕਲੇਮ ਕਰਦਾ ਹੈ। ਮਤਲਬ ਹੈ ਕਿ ਚਾਈਨਾ ਨੂੰ ਵੀ ਇਹਨੂੰ ਕਲੇਮ ਕਰਦਾ ਹੈ, ਜਾਪਾਨ ਵੀ ਕਹਿੰਦਾ ਕਿ ਪੋਲੋ ਦੀ ਦੇਣ ਸਾਰੀ ਦੁਨੀਆ ਦੀ ਹੈਗੀ ਹੈ, ਉਧਰ ਈਰਾਨ, ਪਰਸ਼ੀਆ ਵੀ ਕਹਿੰਦਾ ਹੈ।
ਤੇ ਸਾਡਾ ਵਿਰਸਾ ਵੀ ਜਿਹੜਾ ਪੁਰਾਣਾ ਕਹਿੰਦਾ ਹੈ, ਸ਼ਾਇਦ ਤੁਹਾਡੇ ਨੂੰ ਤੁਹਾਨੂੰ ਪਤਾ ਨਾ ਹੋਵੇ ਕਿ ਜਿਹੜੀ ਕੁਤਬ ਡਾਇਨੈਸਟੀ ਸੀਗੀ ਭਾਰਤ ਦੇ ਵਿੱਚ, ਉਹਦੇ ਵਿੱਚ ਜਿਹੜਾ ਕੁਤਬਦੀਨ ਐਬਕ ਸੀਗਾ, ਉਹ ਪੋਲੋ ਖੇਡਦਾ ਮਰ ਗਿਆ ਸੀਗਾ ਘੋੜੇ ਤੇ ਡਿੱਗ ਕੇ। ਸੋ ਇਸ ਕਰਕੇ ਸਾਡਾ ਵੀ ਜਿਹੜਾ ਵਿਰਸਾ ਹੈ ਭਾਰਤ ਦਾ, ਉਹ ਵੀ ਪੋਲੋ ਨਾਲ ਜੁੜਦਾ ਹੈ। ਇਸ ਦੇ ਇਲਾਵਾ ਇੱਕ ਜਿਹੜੀ ਨਵੀਂ ਚੀਜ਼ ਜਿਹੜੇ ਸ਼ਾਇਦ ਤੁਹਾਨੂੰ ਪਤਾ ਨਾ ਹੋਵੇ ਕਿ ਜਿਹੜਾ ਮਾਡਰਨ ਪੋਲੋ ਹੈ, ਪੁਰਾਣਾ ਤਾਂ ਚਲੋ ਵਿਰਸਾ ਹਰ ਇੱਕ ਕੋਈ ਕਲੇਮ ਕਰਦਾ ਹੈ ਕਿ ਸਾਡੇ ਸਾਡੇ ਤੋਂ ਸਿਵਲਾਈਜੇਸ਼ਨ ਨਿਕਲੀ ਸੀਗੀ, ਪਰ ਜਿਹੜਾ ਮਾਡਰਨ ਪੋਲੋ ਦਾ ਜਿਹੜਾ ਇਤਿਹਾਸ ਹੈ, ਉਹ ਭਾਰਤ ਤੋਂ ਸ਼ੁਰੂ ਹੁੰਦਾ ਹੈ। ਤੋ ਇੱਕ ਕਿਸਮ ਦੀ ਪੋਲੋ ਦੀ ਖੇਡ ਹੈ, ਭਾਰਤ ਦੀ ਦੇਣ ਹੈ ਦੁਨੀਆ ਨੂੰ। ਅੰਗਰੇਜ਼ਾਂ ਨੇ ਇੱਥੇ, ਕਿਉਂਕਿ ਬਾਕੀ ਦੁਨੀਆ 'ਚ ਖੇਡਣਾ ਖਤਮ ਹੋ ਗਿਆ ਸੀ ਉਦੋਂ ਸਮੇਂ ਤੇ, ਤੇ ਅੰਗਰੇਜ਼ਾਂ ਨੇ ਇੰਡੀਆ ਵਿੱਚ ਇਹਨਾਂ ਨੂੰ ਪਹਾੜੀ ਇਲਾਕਿਆਂ ਵਿੱਚ ਖੇਡਿਆ ਦੇਖ ਕੇ ਇਹਨੇ ਇਸ ਖੇਡ ਨੂੰ ਇੱਥੋਂ ਲੈ ਕੇ ਪਹਿਲਾ ਜਿਹੜਾ ਪੋਲੋ ਕਲੱਬ ਹੈ, ਉਹ ਇੰਡੀਆ 'ਚ ਬਣਿਆ ਸਿਲਚਰ 'ਚ, ਅਸਾਮ 'ਚ। ਉਸ ਤੋਂ ਬਾਅਦ ਕਲਕੱਤਾ, ਕਲਕੱਤਾ ਤੋਂ ਬਾਅਦ ਫਿਰ ਇਹ ਸਪੋਰਟ ਗਈ ਹੈ ਇੰਗਲੈਂਡ। ਰਸਤੇ ਵਿੱਚ ਸਾਈਪਰਸ ਇੱਕ ਜਿਹੜਾ ਇੱਕ ਟਾਪੂ ਪੈਂਦਾ ਹੈ, ਸਾਈਪਰਸ ਵਿੱਚ ਰੁਕ ਕੇ ਘੋੜਿਆਂ ਨੂੰ ਅਨਲੋਡ ਕਰਕੇ ਉੱਥੇ ਛੇ ਮਹੀਨੇ ਖੇਡ ਕੇ ਫਿਰ ਇੰਗਲੈਂਡ ਪਹੁੰਚੀ। ਇੰਗਲੈਂਡ ਤੋਂ ਅਮਰੀਕਾ, ਅਮਰੀਕਾ ਤੋਂ ਸਾਊਥ ਅਮਰੀਕਾ। ਸੋ ਮੇਰਾ ਮਤਲਬ ਹੈ ਕਿ ਇਹ ਦੁਨੀਆ 'ਚ ਜਿਹੜੀ ਪੋਲੋ ਦੀ ਖੇਡ ਹੈ, ਇਹ ਇੰਡੀਆ ਦੀ ਦੇਣ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਸਾਨੂੰ ਸਾਰੇ ਕਈਆਂ ਲੋਕਾਂ ਨੂੰ ਪਤਾ ਵੀ ਨਹੀਂ ਹੈਗਾ। ਹੁਣ ਸਾਰੇ ਦੇਖਦੇ ਮੇਰੇ ਕੋਲ, ਮੈਂ ਦੇਖਿਆ ਅੱਜ ਕਈ ਲੋਕਾਂ ਨੇ, ਦੇਖੋ ਜੀ, ਭਾਈ ਸਾਹਿਬ ਨੇ ਵੀ ਇੱਕ ਪੋਲੋ ਦੀ ਟੀ-ਸ਼ਰਟ ਪਾਈ ਹੋਈ ਹੈ। ਅੱਜ ਕੱਲ੍ਹ ਇੱਕ ਰਿਵਾਜ ਬਣ ਗਿਆ ਕਿ ਇੱਕ ਇਹਨੂੰ ਬ੍ਰਾਂਡ ਕਰਕੇ ਜਿਹੜਾ ਹੈਗਾ ਹੈ ਪੋਲੋ ਦਾ ਜਿਹੜਾ ਹੈਗਾ ਹੈ, ਬਹੁਤ ਵੱਡਾ ਬ੍ਰਾਂਡ ਚੱਲ ਗਿਆ, ਜਿਹੜੇ ਸਾਰੇ ਹੁਣ ਵਿਸ਼ਵ ਵਿੱਚ ਫੈਲ ਚੁੱਕਿਆ ਹੈ। ਪੋਲੋ ਦਾ ਜਿਹੜਾ ਵਰਲਡ ਕੱਪ ਖੇਡਿਆ ਜਾਂਦਾ ਹੈ, ਇਹ ਤਕਰੀਬਨ ਤਕਰੀਬਨ ਸੱਤਰ ਪਝੱਤਰ ਮੁਲਕਾਂ 'ਚੋਂ ਖੇਡਿਆ ਜਾਂਦਾ ਹੈ। ਸੱਤਰ ਪਝੱਤਰ ਮੁਲਕਾਂ ਦੇ ਵਿੱਚ ਟੀਮਾਂ ਜਾਂਦੀਆਂ ਪੋਲੋ ਦੇ ਵਰਲਡ ਕੱਪ ਵਾਸਤੇ। ਸੋ ਇਸ ਕਰਕੇ ਇਹਦੀ ਮਾਨਤਾ ਕ੍ਰਿਕਟ ਨਾਲੋਂ ਤੇ ਹੋਰਨਾਂ ਖੇਡਾਂ ਨਾਲੋਂ ਜ਼ਿਆਦਾ ਹੈਗੀ ਹੈ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੇ ਅਸੀਂ ਸਹੀ ਢੰਗ ਨਾਲ ਇਹਦੇ ਪਿੱਛੇ ਲੱਗਾਂਗੇ ਤੇ ਇੰਡੀਆ ਦੇ ਵਿੱਚ ਫਿਰ ਵਾਪਸ ਅਸੀਂ ਇਹਨੂੰ ਇਹਨੂੰ ਉਸ ਲੈਵਲ ਤੱਕ ਲੈ ਜਾ ਸਕਦੇ ਹਾਂ, ਵਰਲਡ ਲੈਵਲ ਤੇ। ਤੇ ਮੈਡਲ ਜਿੱਤਣ ਦੇ ਵਿੱਚ ਅਸੀਂ ਇੰਡੀਆ ਓਲੰਪਿਕ ਦੇ ਵਿੱਚ ਤੇ ਹੋਰ ਘੋੜਸਵਾਰੀਆਂ ਦੇ ਵਿੱਚ ਅਸੀਂ ਇੰਡੀਆ ਬਹੁਤ ਵੱਡਾ ਰੋਲ ਆਪਣਾ ਅਦਾ ਕਰ ਸਕਦਾ। ਇਹ ਵੀ ਫਿਊਚਰ ਦੀ ਜਿਹੜੀ ਹੈਗੀ ਹੈ, ਜੇ ਸਰਕਾਰਾਂ ਵੱਲੋਂ ਸਾਨੂੰ ਹੁਲਾਰਾ ਮਿਲੇ ਤੇ ਇਹ ਕੰਮ ਹੋ ਸਕਦਾ ਹੈ, ਕਿਉਂਕਿ ਸਾਡਾ ਵਿਰਸਾ ਜੁੜਦਾ ਹੈ ਪੋਲੋ ਨਾਲ। ਤੇ ਇੱਕ ਸ਼ਾਇਦ ਲੋਕਾਂ ਨੂੰ ਪਤਾ ਨਹੀਂ ਹੈ ਕਿ ਜਦੋਂ ਬ੍ਰਿਟਿਸ਼ ਨੇ ਇੱਥੇ ਖੇਡਣੀ ਸ਼ੁਰੂ ਕੀਤੀ ਸੀ ਅੰਗਰੇਜ਼ਾਂ ਦੇ ਰਾਜ ਦੇ ਸਮੇਂ, ਉਸ ਵੇਲੇ ਸਭ ਤੋਂ ਜਿਹੜੀ ਤਾਕਤਵਰ ਟੀਮ ਸੀਗੀ, ਉਹ ਪਟਿਆਲੇ ਤੋਂ ਆਉਂਦੀ ਸੀਗੀ ਦੁਨੀਆ ਦੇ ਵਿੱਚ। ਇਹ ਸਿਰਫ ਕੋਈ ਇੰਡੀਆ ਦੀ ਗੱਲ ਨਹੀਂ ਚੱਲਦੀ, ਦੁਨੀਆ ਦੇ ਵਿੱਚ ਦੋ ਦਸ ਗੋਲ ਦੇ ਪਲੇਅਰ ਸੀਗੇ, ਇੱਕ ਜੋਗਿੰਦਰ ਸਿੰਘ, ਇੱਕ ਚੰਦਾ ਸਿੰਘ।
ਤੇ ਉਦੋਂ ਮਹਾਰਾਜਾ ਸਾਹਿਬ ਪਟਿਆਲੇ ਦੇ ਵੀ ਖੇਡਦੇ ਸੀਗੇ ਤੇ ਪਟਿਆਲੇ ਦੀ ਟੀਮ ਦੁਨੀਆ ਦੀ ਸਭ ਤੋਂ ਪ੍ਰਸਿੱਧ ਟੀਮ ਗਿਣੀ ਜਾਂਦੀ ਸੀ। ਸੋ ਇੱਕ ਐਸਾ ਵੀ ਟਾਈਮ ਸੀਗਾ ਜਦੋਂ Punjab ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਕਿ Punjab ਨੰਬਰ ਇੱਕ ਸਟੇਟ ਸੀਗਾ ਪੋਲੋ ਦੇ ਵਿੱਚ, ਦੁਨੀਆ ਦੇ ਵਿੱਚ, ਵਿਸ਼ਵ ਭਰ ਦੇ ਵਿੱਚ। ਸੋ ਇਸ ਕਰਕੇ ਮੈਨੂੰ ਬੜਾ, ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਮੇਰਾ ਪਿਛੋਕੜ ਅਨੰਦਪੁਰ ਸਾਹਿਬ ਨਾਲ ਜੁੜਦਾ ਹੈ ਪਿਛਲੇ ਸਾਢੇ ਤਿੰਨ ਸੌ ਸਾਲ ਤੋਂ। ਸੋ ਇਸ ਕਰਕੇ ਮੈਂ ਚਾਹੁੰਦਾ ਸੀਗਾ, ਕਿਉਂਕਿ ਮੈਂ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਪੋਲੋ ਖੇਡਿਆ ਹੋਇਆ ਬਾਕੀ ਮੁਲਕਾਂ ਦੇ ਵਿੱਚ, ਸਾਰੇ ਦੁਨੀਆ 'ਚ। ਸੋ ਇਸ ਕਰਕੇ ਮੈਂ ਚਾਹੁੰਦਾ ਸੀਗਾ ਕਿ ਅਨੰਦਪੁਰ ਸਾਹਿਬ ਵੀ ਇਹ ਖੇਡ ਖੇਡੀ ਜਾਵੇ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਸਮੇਂ ਹੋਲੇ ਮਹੱਲੇ ਦੇ ਸਮੇਂ ਗੁਰੂ ਕੀ ਲਾਡਲੀ ਫੌਜ ਤੇ ਨਿਹੰਗ ਸਿੰਘ ਜਥੇਬੰਦੀਆਂ ਆਪਣਾ ਆਪਣਾ ਉੱਥੇ ਆਪਣਾ ਆਪਣੇ ਜਿਹੜਾ ਹੈਗੀ ਹੈ ਸਕਿੱਲ ਦਿਖਾਉਂਦੇ ਨੇ। ਘੋੜਸਵਾਰੀ ਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈਗਾ, ਮਗਰ ਅਸੀਂ ਫਿਰ ਵੀ ਇੱਕ ਕਿਸਮ ਦਾ ਇੱਕ ਨਵਾਂ ਖੇਡ ਦਿਖਾਉਣਾ ਚਾਹੁੰਦੇ ਕਿ ਘੋੜਸਵਾਰੀ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ, ਕਿ ਇੱਕ ਪਾਸੇ ਨਿਹੰਗ ਸਿੰਘ ਜਥੇਬੰਦੀਆਂ ਆਪਣਾ ਆਪਣਾ ਆਪਣੇ ਸਕਿੱਲ ਦਿਖਾਉਂਦੇ ਆ, ਇੱਕ ਪਾਸੇ ਜਿਹੜੀ ਹੈ ਮਾਡਰਨ ਤਰੀਕੇ ਨਾਲ ਕਿੱਦਾਂ ਪੋਲੋ ਖੇਡੀ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਕਿ ਜਿਹੜੀ ਨਵੀਂ ਪੀੜ੍ਹੀ ਵੀ ਇਹਦੇ ਨਾਲ ਉਹਨਾਂ ਨੂੰ ਵੀ ਉਤਸ਼ਾਹ ਚੜ੍ਹ ਸਕਦਾ ਹੈ ਤੇ ਉਹ ਪ੍ਰੇਰਿਤ ਹੋ ਸਕਦੇ ਨੇ। ਸੋ ਇਸ ਦੇ ਇਲਾਵਾ ਜਿਹੜੇ ਹੈਗੇ, ਜੇ ਕੋਈ ਵੀ ਤੁਹਾਡੇ ਮਨ 'ਚ ਕੋਈ ਸਵਾਲ ਹੈ ਤੇ ਮੈਂ, ਕਿਉਂਕਿ ਮੇਰਾ ਇੱਥੇ ਇਹਦੇ 'ਚ ਕਾਫੀ ਹੱਦ ਤੱਕ ਐਕਸਪੀਰੀਅੰਸ ਹੈਗਾ, ਤੇ ਇਸ ਕਰਕੇ ਮੈਂ ਤੁਹਾਨੂੰ ਇਹ ਆਨਸਰ ਕਰਨ 'ਚ ਕੋਈ ਮਦਦ ਕਰਨ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ।
ਤੁਸੀਂ ਜੀ ਇੰਡੀਆ ਨਾਲ ਕਿਹਾ, ਪੁਰਾਣੇ ਸਮਿਆਂ ਦੇ ਅੰਗਰੇਜ਼ਾਂ ਵੇਲੇ ਦਾ ਕਿਹਾ, ਗੁਰੂ ਸਾਹਿਬਾਨਾਂ ਨਾਲ ਵੀ ਇਹਨਾਂ ਦਾ ਜਿਹੜਾ ਹੈਗਾ ਬੜਾ ਸੰਬੰਧ ਆ ਜਿਹੜਾ ਘੋੜਸਵਾਰੀ ਦਾ। ਪਰ ਇਹ ਜਿਹੜੀ ਤੁਸੀਂ ਗੇਮ ਦੀ ਗੱਲ ਕਰ ਰਹੇ ਹੋ, ਬੜੀ ਰਾਇਲ ਲੋਕਾਂ ਦੀ ਆ। Punjab ਦੇ ਵਿੱਚ ਤਾਂ ਇਹਦਾ ਕੋਈ ਹੈ ਹੀ ਨਹੀਂ, ਕਿਵੇਂ ਉਹਨਾਂ ਨੂੰ ਤੁਸੀਂ ਕੱਢੋਗੇ? ਕਿਉਂਕਿ ਬਹੁਤ ਮਹਿੰਗਾ ਘੋੜਾ ਵਾ, ਉਹਨੂੰ ਬੜੀ ਟ੍ਰੇਨ ਟ੍ਰੇਨ ਕਰਨ ਦੇ ਲਈ ਵੱਡੇ ਵੱਡੇ।
ਦੇਖੋ ਜੀ, ਇਹ ਕੋਈ ਤੁਹਾਡੀ ਤੁਹਾਡੀ ਜਿਹੜੀ ਗੱਲ ਹੈ ਕਿ ਹਾਂ, ਇਹ ਇੱਕ ਸਪੋਰਟ ਜਿਹੜੀ ਹੈ, ਇਹਨੂੰ ਇੱਕ king of king of sports ਕਹਿੰਦੇ ਨੇ, sport of kings and the king of sports ਇਹ ਅੰਗਰੇਜ਼ੀ 'ਚ ਕਹਿੰਦੇ ਨੇ। ਮਗਰ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਇਹਦਾ ਪਿਛੋਕੜ ਕਿੱਥੇ ਹੈ? ਇਹਦਾ ਪਿਛੋਕੜ ਸੀਗਾ ਉਹਨਾਂ ਪਿੰਡਾਂ ਦੇ ਵਿੱਚ, ਪਹਾੜਾਂ ਵਿੱਚ ਖੇਡਿਆ ਜਾਂਦਾ ਸੀਗਾ। ਇਹ ਇੱਕ ਪਿੰਡ ਦੂਜੇ ਪਿੰਡ ਨਾਲ ਖੇਡਦਾ ਸੀਗਾ। ਅਜੇ ਵੀ ਤੁਸੀਂ ਜੇ ਮਣੀਪੁਰ ਜਾਓਗੇ, ਇਹ ਕਾਮਨ ਮੈਨ ਦੀ ਖੇਡ ਹੈ। ਹਜੇ ਵੀ ਮਣੀਪੁਰ ਦੇ ਵਿੱਚ, ਲਦਾਖ ਦੇ ਵਿੱਚ, ਗਿਲਗਿਟ 'ਚ, ਸਪੀਤੀ ਇਹ ਖੇਡੀ ਜਾਂਦੀ ਹੈ ਇੱਕ ਬਿਲਕੁਲ ਰੂਰਲ ਲੈਵਲ ਦੇ ਉੱਤੇ। ਮਤਲਬ ਇੱਕ ਪਿੰਡ ਦਾ ਟੀਮ ਬਣਦੀ ਹੈ ਤੇ ਦੂਜੇ ਪਿੰਡ ਦੇ ਨਾਲ ਖੇਡਦੇ ਨੇ। ਸੋ ਇਸ ਕਰਕੇ ਇਹਦਾ ਇੱਕ ਇੱਕ ਰੂਪ ਤਾਂ ਇਹਦਾ ਹੈਗਾ ਕਿ ਰਾਇਲ ਰੂਪ, ਪਰ ਦੂਜਾ ਰੂਪ ਇਹਦਾ ਪਿੰਡਾਂ ਨਾਲ ਵੀ ਜੁੜਦਾ ਹੈ। ਤੇ ਮੈਨੂੰ ਇਹਦਾ ਪੂਰਾ ਵਿਸ਼ਵਾਸ ਹੈ, ਜੇ Punjab ਦੇ ਵਿੱਚ ਇਹਨੇ ਪਿਕਅਪ ਕਰ ਲਿਆ ਤੇ ਅਸੀਂ ਇਹਨੂੰ ਵਿਲੇਜ ਲੈਵਲ ਦੇ ਉੱਤੇ ਵੀ ਲਿਆ ਸਕਦੇ ਹਾਂ।
ਤੇ ਅਰੀਨਾ ਪੋਲੋ ਦਾ ਕਰਨ ਦਾ, ਖੇਡਣ ਦਾ ਇਹੀ ਮਤਲਬ ਸੀਗਾ ਕਿ ਇਹਦੇ ਛੋਟਾ ਗਰਾਊਂਡ ਦੀ ਦਾ ਦਾ ਪ੍ਰਯੋਗ ਹੁੰਦਾ ਹੈ, ਘੋੜੇ ਵੀ ਘੱਟ ਲੱਗਦੇ ਨੇ ਤੇ ਘੋੜਿਆਂ ਦਾ ਜਿਹੜਾ ਦਮ ਵੀ ਨਹੀਂ ਟੁੱਟਦਾ ਇੰਨਾ, ਕਿਉਂਕਿ ਛੋਟੇ ਏਰੀਆ 'ਚ ਭੱਜਦੇ ਨੇ। ਸੋ ਇਸ ਕਰਕੇ ਇਹ ਅਰੀਨਾ ਪੋਲੋ ਜਿਹੜੀ ਹੈ, ਦੁਨੀਆ ਵਿੱਚ ਇਸ ਇਹਨੂੰ ਟਰਾਈ ਕੀਤਾ ਗਿਆ ਤੇ ਬਹੁਤ ਤੇਜ਼ੀ ਨਾਲ ਇਹ ਕਾਮਯਾਬ ਹੋ ਰਹੀ ਹੈ। ਇਹ ਕਿਤੇ ਵੀ, ਕਿਸੇ ਵੀ ਛੋਟੇ ਤੋਂ ਛੋਟੇ ਪਿੰਡ 'ਚ ਵੀ ਖੇਡੀ ਜਾ ਸਕਦੀ ਹੈ।
ਸਰ, ਤੁਸੀਂ ਕੋਈ
ਅਕੈਡਮੀ ਵਗੈਰਾ ਤੁਸੀਂ ਇੱਥੇ ਅਕੈਡਮੀ ਜਿੱਦਾਂ ਮੋਹਾਲੀ ਹੈ, ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਕਿਉਂਕਿ ਜ਼ਿਆਦਾਤਰ ਮੁਕਤਸਰ, ਫਰੀਦਕੋਟ ਸਾਈਡ ਤੇ ਜ਼ਿਆਦਾ ਘੋੜੇ ਵਗੈਰਾ ਲੋਕਾਂ ਨੂੰ ਬੜਾ ਸ਼ੌਂਕ ਵੀ ਕਰਦੇ ਵੀ ਹੈ, ਲੇਕਿਨ ਤੁਸੀਂ ਅਕੈਡਮੀ ਸ਼ੁਰੂ ਤਾਂ ਕਰੋਗੇ ਕਿਵੇਂ?
ਦੇਖੋ ਜੀ, ਪਹਿਲਾਂ ਸ਼ੁਰੂਆਤ ਤਾਂ ਇੱਕ ਇੱਕ ਚੰਡੀਗੜ੍ਹ 'ਚ ਇੱਕ ਪੋਲੋ ਕਲੱਬ ਸ਼ੁਰੂ ਹੋ ਗਿਆ। ਸੋ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹਾਂਗਾ, ਉਹਨਾਂ ਦੀ ਟੀਮ ਮੈਂ ਇਨਵਾਈਟ ਕੀਤੀ ਹੋਈ ਹੈ ਅਨੰਦਪੁਰ ਸਾਹਿਬ ਵਿੱਚ ਵੀ। ਸੋ ਇੱਕ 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 ਸ਼ੁਰੂਆਤ Punjab ਦੇ ਵਿੱਚ ਜਾਂ ਨਾਰਥ ਇੰਡੀਆ ਤੋਂ ਸ਼ੁਰੂ ਹੋ ਗਈ ਹੈ ਤੇ ਉਹ ਇਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਵੀ ਕਾਫੀ ਹੱਦ ਤੱਕ ਸਾਡਾ ਸਹਿਯੋਗ ਕਰਨਗੇ ਕਿ ਨਵੀਂ ਜਿਹੜੇ ਨਵੇਂ ਨਵੇਂ ਖਿਡਾਰੀਆਂ ਨੂੰ ਲੈ ਕੇ ਆਣਗੇ। ਤੇ Punjab ਦੇ ਵਿੱਚ ਦੇਖੋ, ਰਾਜਸਥਾਨ ਦੇ ਵਿੱਚ ਨਾ ਇੱਕ ਮੇਓ ਕਾਲਜ ਹੈਗਾ, ਜਿੱਥੇ ਜਿਹਦੇ ਵਿੱਚ ਪੁਰਾਣੇ ਜਿਹੜੇ ਪੋਲੋ ਗਰਾਊਂਡ ਸੀਗੇ ਤੇ ਉਹਨਾਂ ਨੇ ਫਿਰ ਤੀ ਉਹਦੇ ਵਿੱਚ ਇੰਟਰੋਡਿਊਸ ਕੀਤਾ ਪੋਲੋ ਨੂੰ, ਤੇ ਅੱਜ ਦੀ ਤਰੀਕ ਵਿੱਚ ਇੰਡੀਆ ਦੇ ਮੈਕਸਿਮਮ ਖਿਡਾਰੀ ਰਾਜਸਥਾਨ ਤੋਂ ਆ ਰਹੇ ਨੇ, ਕਿਉਂਕਿ ਮੇਓ ਕਾਲਜ ਨੇ ਇੱਕ ਨਰਸਰੀ ਬਣਾਤੀ। ਇਹੀ ਨਰਸਰੀ ਅਸੀਂ ਨਾਭੇ ਵੀ ਕਰ ਸਕਦੇ ਹਾਂ। ਪੀਪੀਐਸ ਨਾਭੇ ਦੇ ਵਿੱਚ ਜਿਹੜਾ ਬੱਚਾ ਹੈਗਾ ਹੈ, ਉਹਨਾਂ ਨੂੰ ਘੋੜਸਵਾਰੀ ਕਰਾਈ ਜਾਂਦੀ ਹੈ। ਜੇ ਉਹਨਾਂ ਨੂੰ ਘੋੜਸਵਾਰੀ ਦੇ ਨਾਲ ਨਾਲ ਪੀਪੀਐਸ ਨਾਭੇ ਦੇ ਵਿੱਚ ਅਸੀਂ ਜੇ ਪੋਲੋ ਵੀ ਇੰਟਰੋਡਿਊਸ ਕਰ ਦਈਏ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਦੇ ਵਿੱਚ ਵੀ ਅਸੀਂ ਇੱਕ ਬਹੁਤ ਵੱਡਾ ਰੋਲ ਪਲੇ ਕਰ ਸਕਦੇ ਹਾਂ। Punjab ਇੱਕ ਨਵੀਂ ਕਿਸਮ ਦੀ ਨਰਸਰੀ ਬਣ ਸਕਦੀ ਹੈ ਪੋਲੋ ਦੇ ਖਿਡਾਰੀਆਂ ਵਾਸਤੇ, ਕਿਉਂਕਿ ਇਹਦਾ ਜਿਹੜਾ ਹੈਗਾ ਹੈ, ਇਹਦਾ ਫਿਊਚਰ ਬਹੁਤ ਬ੍ਰਾਈਟ ਹੈ। ਦੁਨੀਆ ਦੇ ਕੋਨੇ-ਕੋਨੇ 'ਚ ਖੇਡੀ ਜਾਂਦੀ ਹੈ, ਪਹਿਲੀ ਗੱਲ ਤਾਂ ਇਹ ਹੈ। ਤੇ ਦੂਜਾ ਇਹ ਕਿ ਇੰਪਲੋਇਮੈਂਟ ਓਪਰਚੁਨਿਟੀ ਸਾਡੇ ਯੂਥ ਵਾਸਤੇ ਬੜੇ ਹੋ ਜਾਂਦੇ ਨੇ।
ਤੁਸੀਂ ਸਰ ਇਸ ਨੂੰ ਪਿੰਡਾਂ ਦੀ ਖੇਡ ਦੱਸੀ ਹੈ, ਕਿਆ ਤੁਸੀਂ ਕੋਈ ਇਹੋ ਜਿਹਾ ਉਪਰਾਲਾ ਕਰ ਰਹੇ ਹੋ ਕਿ ਪਿੰਡਾਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਪਹੁੰਚ ਹੋ ਸਕੇ ਇਸ ਖੇਡ ਦੇ ਨਾਲ? ਕਿਉਂਕਿ ਹੁਣ ਵੀ ਅਗਰ ਤੁਸੀਂ ਜਿਨ੍ਹਾਂ ਅਕੈਡਮੀਆਂ ਦਾ ਜ਼ਿਕਰ ਕਰ ਰਹੇ ਹੋ ਤੇ ਜਿਹੜੇ ਵੀਵੀਆਈਪੀਜ਼ ਨੇ, ਵੀਆਈਪੀ ਨੇ, ਉਹਨਾਂ ਦੇ ਬੱਚੇ ਜਾ ਕੇ ਇਸ ਖੇਡ ਦੇ ਵਿੱਚ ਸ਼ਾਮਲ ਹੁੰਦੇ ਨੇ। ਆਮ ਲੋਕਾਂ ਦੀ ਪਹੁੰਚ ਹੋਏ, ਕੋਈ ਇਸ ਤਰ੍ਹਾਂ ਦੀ ਨਰਸਰੀ ਬਣਾਉਣ ਦਾ ਜਾਂ ਇਸ ਤਰ੍ਹਾਂ ਦਾ ਉਪਰਾਲਾ ਹੈਗਾ ਤੁਹਾਡਾ?
ਨਹੀਂ, ਬਿਲਕੁਲ। ਮੈਂ ਪਹਿਲਾਂ ਮੇਰੀ ਕੋਸ਼ਿਸ਼ ਹੋਏਗੀ, ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਜਿਹੜੇ ਮਨੀਪੁਰ ਤੇ ਹੋਰਨਾਂ ਜਿਹੜੇ ਏਰੀਆਜ਼ ਵਿੱਚ ਪਿੰਡ ਲੈਵਲ ਦੇ ਉੱਤੇ ਜਿਹੜੀ ਪੋਲੋ ਖੇਡੀ ਜਾਂਦੀ ਹੈ, ਉਹਨਾਂ ਦੀ ਵੀ ਇੱਕ ਪ੍ਰਦਰਸ਼ਨੀ ਕਰਨ ਦੀ ਕੋਸ਼ਿਸ਼ ਕਰਾਂਗੇ। ਐਤਕੀ ਨਹੀਂ, ਪਰ ਆਉਣ ਵਾਲੇ ਸਮੇਂ ਵਿੱਚ ਕਿ ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰਾਂਗੇ ਇੱਥੇ ਆ ਕੇ, ਤਾਂ ਕਿ ਉਹ ਵੀ ਸ਼ੇਅਰ ਕਰਨ ਆਪਣੇ ਨਾਲ ਕਿ ਉਹਨਾਂ ਦਾ ਕੀ ਐਕਸਪੀਰੀਅੰਸ ਹੈ। ਉਹਨਾਂ ਨੇ ਇੱਕ ਪੂਰਾ ਵਿਲੇਜ ਲੈਵਲ ਤੇ ਉਹਨੂੰ ਲੈ ਕੇ ਗਏ ਨੇ। ਤੇ ਮੈਨੂੰ ਜਿਹੜਾ ਹੈਗਾ ਕਿ ਜਿਸ ਤਰ੍ਹਾਂ ਅਸੀਂ ਡੰਗਰ ਪਸ਼ੂ ਅਸੀਂ ਰੱਖਦੇ ਹਾਂ ਪਿੰਡਾਂ ਦੇ ਵਿੱਚ, ਹਰ ਘਰ ਦੇ ਵਿੱਚ ਜਾਨਵਰ ਹੁੰਦੇ ਨੇ, ਉਸ ਤਰ੍ਹਾਂ ਪੁਰਾਣੇ ਜ਼ਮਾਨੇ ਵਿੱਚ ਘੋੜਿਆਂ ਦੀ ਬਰੀਡਿੰਗ ਵੀ ਹੁੰਦੀ ਸੀਗੀ। ਜੇ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ, ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਘੋੜੇ ਵੀ ਉਦਾਂ ਹੀ ਉਹਨਾਂ ਦੀ ਪਰਵਰਿਸ਼ ਹੁੰਦੀ ਸੀਗੀ।
ਜੇ ਅੱਜ ਦੀ ਤਰੀਕ 'ਚ ਵਾਪਸ Punjab ਬਰੀਡਿੰਗ ਵੱਲ ਚੱਲ ਪਏ, ਘੋੜਿਆਂ ਦੀ ਬਰੀਡਿੰਗ ਵੱਲ ਚੱਲ ਪਏ, ਤੇ ਅੱਜ ਜਿਹੜੀ ਹੈਗੀ ਹੈ ਬਹੁਤ ਵੱਡੀ ਮਾਰਕੀਟ ਹੈ ਅੰਤਰਰਾਸ਼ਟਰੀ, ਜਿਹਨੂੰ ਮਾਰਵਾੜੀ ਘੋੜਿਆਂ ਦੀ ਗੱਲ ਕਰਦੇ ਨੇ, ਉਹ ਕਰੋੜਾਂ ਰੁਪਏ ਦੇ ਵਿੱਚ ਉਹਨਾਂ ਦੀ ਕੀਮਤਾਂ ਜਾਂਦੀਆਂ ਨੇ। ਬਹੁਤ ਚੰਗੀ ਨਸਲ ਜਿਹੜੀ ਲੋਕਲ ਬਣਦੀ ਹੈ। ਇਸ ਕਰਕੇ ਇੱਕ ਵਾਰੀ ਘੋੜਾ ਹੋਏਗਾ ਤਾਂ ਪਲੇਅਰ ਵੀ ਬਣ ਜਾਏਗਾ ਨਾਲ ਦੇ ਨਾਲ। ਤੇ ਘੋੜਿਆਂ ਦੀ ਬਰੀਡਿੰਗ ਦੇ ਨਾਲ ਨਾਲ ਅਸੀਂ ਵਿਲੇਜ ਲੈਵਲ ਦੇ ਉੱਤੇ ਇਹਨੂੰ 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 ਫੈਲਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਤੁਸੀਂ ਗੱਲ ਕੀਤੀ ਹੈ, ਬਹੁਤ ਇਹਦੇ ਮਹੱਤਵਪੂਰਨ ਹੈ, ਕਿਉਂਕਿ ਇਹ ਹੋ ਸਕਦੀ ਹੈ ਕਿ ਜਿੱਦਾਂ ਕੋਈ ਵੀ ਚੀਜ਼ ਦੀ ਨਰਸਰੀ ਹੁੰਦੀ ਆ, ਅਸੀਂ ਹੁਣ ਕਬੱਡੀ ਸ਼ੁਰੂ ਕਰੀਏ ਜਾਂ ਕੋਈ ਵੀ ਚੀਜ਼ ਕਰੀਏ, ਵਿਲੇਜ ਲੈਵਲ ਤੋਂ ਸ਼ੁਰੂ ਕਰਨੀ ਪੈਂਦੀ ਹੈ। ਸਿਮਿਲਰਲੀ ਇਹ ਵੀ ਜਿਹੜੀ ਹੈ ਵਿਲੇਜ ਲੈਵਲ ਤੋਂ ਸ਼ੁਰੂ ਹੋ ਸਕਦੀ ਹੈ, ਕਿਉਂਕਿ ਇਹ ਹੋਈ ਹੈ ਕਈ ਕਈ ਜਗ੍ਹਾ 'ਤੇ।
ਸਪੀਕਰ ਸਾਹਿਬ, ਜਿੱਦਾਂ ਜਿੱਦਾਂ ਗੱਲ ਕਰ ਰਹੇ ਹਾਂ, ਕਿਉਂਕਿ Punjab ਸਰਕਾਰ ਜਾਂ ਕੋਈ ਗੇਮ ਨੂੰ ਮਾਨਤਾ ਜਦੋਂ ਤੱਕ ਨਹੀਂ ਮਿਲਦੀ ਜਾਂ ਕੋਈ ਚੀਜ਼ਾਂ 'ਚ ਨਹੀਂ ਹੁੰਦਾ ਜਾਂ ਗ੍ਰੇਡੇਸ਼ਨ ਕੁਛ ਨਹੀਂ ਹੁੰਦਾ, ਤਦ ਤੱਕ ਬੜਾ ਔਖਾ। ਤੁਸੀਂ ਵੀ ਸਰਕਾਰ ਦਾ ਅੱਗੇ ਨੂੰ ਵੀ ਗੇਮ 'ਚ ਕਿਤੇ ਨਾ ਕਿਤੇ ਇਨਵੋਲਵ ਕਰਾਓ, ਕਿਉਂਕਿ ਇੱਕ ਚੀਜ਼ ਹੋਏਗੀ, ਲੋਕਾਂ ਦੀ ਰੁਚੀ ਵਧੇਗੀ, ਖੇਡਣ ਦਾ ਕੈਰੀਅਰ ਫਿਊਚਰ ਵੀ ਬ੍ਰਾਈਟ ਹੋਏਗਾ, ਕੁਛ ਤਾਂ ਕਰਨਗੀਆਂ।
ਅ, ਬਿਲਕੁਲ, ਅ, ਜਿਹੜੀਆਂ ਵੀ ਅ, ਪ੍ਰਸ਼ਾਸਨਿਕ ਜ਼ਰੂਰਤਾਂ ਹੋਣਗੀਆਂ, ਉਹਨਾਂ ਵਾਸਤੇ ਮੈਂ ਅ, ਸਰਕਾਰ ਨੂੰ ਪੱਤਰ ਲਿਖ ਕੇ ਔਰ ਅ, ਖੁਦ ਵੀ ਮਿਲ ਕੇ ਵੀ ਅ, ਜਿਹੜੇ ਸੰਬੰਧਿਤ ਵਿਭਾਗ ਦੇ ਮੰਤਰੀ ਸਾਹਿਬਾਨ ਹੈ, ਸਾਡੇ ਸਪੋਰਟਸ ਮਿਨਿਸਟਰ ਹੈ, ਐਨੀਮਲ ਹਸਬੈਂਡਰੀ ਵਾਲੇ ਅ, ਜਿਹੜੇ ਡਿਪਾਰਟਮੈਂਟ ਹੈ, ਇਹਨਾਂ ਨਾਲ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਆਪਾਂ ਇਹਨੂੰ ਅ, ਇੱਕ ਪ੍ਰੋਪਰ ਸਪੋਰਟ ਦੇ ਵਿੱਚ ਵੀ, ਸਪੋਰਟ ਦੇ ਤੌਰ ਤੇ ਵੀ ਇਹਦੀ ਮਾਨਤਾ ਦਵਾਵਾਂਗੇ।
ਸਰ, ਇਹ ਟੋਟਲ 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 ਕਿੰਨਾ ਕੁ ਖਰਚਾ ਹੈ, ਅਹ, ਜਦੋਂ ਇਹਦੇ ਵਿੱਚ ਪੈਣਾ, ਘੋੜਾ ਆਪਣਾ ਲੈਣਾ ਪੈਂਦਾ, ਘੋੜਾ ਕਿੰਨੇ ਕੁ ਦਾ ਹੁੰਦਾ ਔਰ ਕਿੰਨਾ ਕੁ ਖਰਚਾ ਜੇ ਕਿਸੇ ਨੇ ਸ਼ੁਰੂ ਕਰਨਾ?
ਦੇਖੋ ਜੀ, ਘੋੜਿਆਂ ਦਾ ਤਾਂ ਸਾਡੇ ਟ੍ਰੈਡੀਸ਼ਨ ਹੈ ਤੇ ਘੋੜਿਆਂ ਦੀ ਬਰੀਡਿੰਗ ਕੋਈ ਜਿਸ ਤਰ੍ਹਾਂ ਤੁਸੀਂ ਜਾਨਵਰ ਪਾਲਦੇ ਹੋ, ਇਸ ਤਰ੍ਹਾਂ ਤੁਸੀਂ ਘੋੜੇ ਵੀ ਘਰਾਂ 'ਚ ਪਹਿਲਾਂ ਪਾਲਦੇ ਹੁੰਦੇ ਸੀਗੇ ਅਸੀਂ।
ਹੁਣ ਵੀ ਪਾਲਦੇ।
ਤੇ ਅੱਜ ਕੱਲ੍ਹ ਘਰ ਛੋਟੇ ਛੋਟੇ ਹੋ ਗਏ, ਉਦੋਂ ਪਿੰਡਾਂ 'ਚ ਮਾਹੌਲ ਹੋਰ ਸੀ, ਅੱਜ ਦੇ।
ਤੇ ਖੇਡ ਤਾਂ ਪਿੰਡਾਂ 'ਚੋਂ ਸ਼ੁਰੂ ਹੋਏਗੀ ਜੀ, ਕਿਉਂਕਿ ਰੂਰਲ ਖੇਡ ਪਹਿਲਾਂ ਜਿਹੜੇ ਜਿਹੜੇ ਖੇ- ਜਿਹੜੇ ਜਿਹੜੇ ਸੂਬਿਆਂ 'ਚ ਖੇਡੀ ਜਾਂਦੀ ਹੈ, ਉਹ ਪਿੰਡ ਲੈਵਲ ਤੇ ਹੀ ਸ਼ੁਰੂ ਹੁੰਦੀ ਹੈ ਖੇਡ। ਤੇ ਸਾਡੇ ਵੀ ਇੱਥੇ ਇਹੀ ਉਪਰਾਲਾ ਚੱਕਣਾ ਪਊਗਾ ਸਾਨੂੰ ਕਿ ਪਿੰਡ ਲੈਵਲ ਤੇ ਘੋੜਿਆਂ ਦੀ ਜਿਹੜੀ ਆ ਵਾਪਸੀ ਫਿਰ ਤੀ ਇੱਕ ਵਾਰੀ ਜਿਹੜਾ ਘੋੜਿਆਂ ਨਾਲ ਜਿਹੜਾ ਲਗਾਓ ਸ਼ੁਰੂ ਹੋਵੇ, ਜਿਹੜਾ ਸਾਡੇ ਯੂਥ ਦਾ ਹੋਏਗਾ।
ਕਿੰਨਾ ਕਿੰਨਾ ਕੁ ਖਰਚਾ, ਖਰਚਾ ਕਿੰਨਾ ਕੁ ਸਰ?
ਖਰਚਾ ਜਿੱਦਾਂ ਤੁਹਾਡਾ ਜਾਨਵਰ ਬੱਚਾ ਜਿਹੜਾ ਰੱਖਣ ਦੇ ਵਿੱਚ ਹੁੰਦਾ ਹੈ, ਤਕਰੀਬਨ ਤਕਰੀਬਨ ਓਨਾ ਕੁ ਖਰਚਾ ਹੋਏਗਾ ਜੇ ਤੁਸੀਂ ਆਪ ਆਪਣੇ ਘਰ ਸੰਭਾਲ ਕਰਦੇ ਹੋ।
ਚੰਗਾ ਘੋੜਾ ਕਿੰਨੇ ਕੁ ਦਾ ਹੈ?
ਤੇ ਕੋਈ ਚੰਗਾ ਘੋੜਾ ਤਾਂ ਕੋਈ ਕੀਮਤ ਨਹੀਂ ਹੈਗੀ ਚੰਗੇ ਦੀ। ਤਾਂ ਤੁਸੀਂ ਜਿਹੜੇ ਚੰਗੇ ਦੀ ਗੱਲ ਕਰਦੇ ਹੋ, ਸ਼ੁਰੂਆਤ ਕਿਤੋਂ ਨਾ ਕਿਤੋਂ ਸ਼ੁਰੂ ਕਰਨੀ ਪਏਗੀ।
ਤੋ ਤੈਨੂੰ ਤੈਨੂੰ ਘੋੜਾ ਨਹੀਂ।
ਤੁਸੀਂ ਪਹਿਲਾਂ ਕਹੋਗੇ ਕਿ ਅਸੀਂ ਸਿੱਧੀ ਮਰਸੀਡੀਜ਼ 'ਚ ਬਹਿ ਜਾਈਏ।
ਸਪੀਕਰ ਸਾਹਿਬ, ਇੱਥੇ ਇੱਥੇ ਦੂਜੇ ਘੋੜਿਆਂ ਦੀ ਗੱਲ ਹੋ ਰਹੀ ਹੈ, ਪਰ ਨਾਲ ਹੀ ਆਪਾਂ ਥੋੜੀ ਪੋਲਿਟਿਕਸ ਦੀ ਗੱਲ ਕਰ ਲਈਏ। ਤੇ ਅ, ਅੱਜ ਹੀ ਅ, ਬਹੁਤ ਚਰਚਾ ਚੱਲ ਰਹੀ ਹੈ ਵੀ ਅਰਵਿੰਦ ਕੇਜਰੀਵਾਲ ਜੀ ਇੱਥੋਂ ਜਾਂ ਫਿਰ ਮਨੀਸ਼ ਸਿਸੋਦੀਆ ਜੀ ਇੱਥੋਂ ਰਾਜ ਸਭਾ ਵਿੱਚ ਜਾਣਗੇ, ਕਿਉਂਕਿ ਸੰਜੀਵ ਅਰੋੜਾ ਜੀ ਦੀ ਅਨਾਉਂਸਮੈਂਟ ਹੋ ਗਈ ਤੁਸੀਂ ਟੈਸਟ ਇਲੈਕਸ਼ਨ।
ਉਹ ਤਾਂ ਜੀ ਅ, ਹਰੇਕ ਪਾਰਟੀ ਦਾ ਆਪਣੀ ਆਪਣੀ ਪ- ਪਾਰਟੀ ਦਾ ਆਪਦਾ ਮੈਂਡੇਟ ਹੁੰਦਾ ਹੈ, ਉਹਨਾਂ ਦਾ ਅਧਿਕਾਰ ਹੈ, ਉਹ ਕਿਸੇ ਨੂੰ ਵੀ ਨੋਮੀਨੇਟ ਕਰ ਸਕਦੇ ਆ ਔਰ ਜਿਹਨੂੰ ਵੀ ਨੋਮੀਨੇਟ ਕਰਨਗੇ, ਜਿਹੜੀ ਜਿਹੜੀ ਪਾਰਟੀ ਵੀ ਕਰਨਗੇ, ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਜੇ ਸੰਜੀਵ ਅਰੋੜਾ ਜੀ ਨੂੰ ਅ, ਜੇ ਕਰ ਦਿੱਤਾ, ਮੈਂ I don't know, ਮੈਨੂੰ ਨਹੀਂ ਪਤਾ ਤੇ ਕਰ ਹੋ ਗਿਆ ਪ੍ਰੋ- ਬਸ ਠੀਕ ਹੈ ਫਿਰ, ਬਹੁਤ ਬਹੁਤ ਵਧਾਈ ਉਹਨਾਂ ਨੂੰ।
ਅਨਾਉਂਸ ਹੋਇਆ ਜੀ ਪ੍ਰੋਪਰ।
ਹਾਂਜੀ।
ਰਾਜ ਸਭਾ ਵਿੱਚ ਕੌਣ ਜਾਏਗਾ ਜੀ? ਉਹਨਾਂ ਦੇ ਉਹਨਾਂ ਦੇ ਬਦਲੇ ਰਾਜ ਸਭਾ ਵਿੱਚ ਕੌਣ ਜਾਏਗਾ?
ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ Punjab ਵਿਧਾਨ ਸਭਾ ਵਿਖੇ ਜੀ ਆਇਆਂ ਕਹਿੰਦੇ ਹਾਂ ਔਰ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਏ ਹੋ। ਔਰ ਮੇਰਾ ਖਿਆਲ ਆਪਾਂ ਤਾਂ ਮਿਲ ਵੀ ਇਸ ਤਰ੍ਹਾਂ ਦਾ ਬੜੀ ਦੇਰ ਬਾਅਦ ਮਿਲ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮਹਾ ਸ਼ਿਵਰਾਤਰੀ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Punjab ਦੇ ਇਤਿਹਾਸਕ ਵਿਰਸੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਜੋ ਬਖਸ਼ਿਸ਼ ਜੋ ਗੁਰੂ ਸਾਹਿਬਾਨ ਨੇ ਸਾਡੇ ਤੇ ਕੀਤੀ ਸੀ, ਘੋੜਸਵਾਰੀ, ਤੋ ਫਰਮਾਨ ਵੀ ਹੈ ਕਿ ਖਾਲਸਾ ਸੋਈ ਜੋ ਚੜ੍ਹੇ ਤੁਰੰਗ। Punjab ਦੇ ਵਿੱਚ ਘੋੜਸਵਾਰੀ ਦਾ ਬੜਾ ਸ਼ੌਕ ਰਿਹਾ, ਘੋੜਸਵਾਰੀ ਨਾਲ ਬੜਾ ਸੰਬੰਧ ਰਿਹਾ Punjab ਦਾ, ਪੰਜਾਬੀਆਂ ਦਾ, ਸਿੱਖਾਂ ਦਾ, ਔਰ ਬੜੇ ਸ਼ਰਧਾ ਨਾਲ ਘੋੜਸਵਾਰੀ ਕੀਤੀ ਜਾਂਦੀ ਰਹੀ ਹੈ। ਔਰ ਉਸ ਪੁਰਾਣੇ ਵਿਰਸੇ ਨੂੰ ਮੁੜ ਸੁਰਜੀਤ ਕਰਨ ਲਈ ਹੋਲਾ ਮਹੱਲਾ ਤੇ ਪਵਿੱਤਰ ਹੋਲਾ ਮਹੱਲੇ ਦਾ ਜਿਹੜਾ ਤਿਉਹਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ, ਉਸ ਸਮੇਂ ਮੇਰਾ ਖਿਆਲ ਹੈ Punjab ਦੇ ਵਿੱਚ ਇਹ ਪਹਿਲੀ ਵਾਰ ਹੋਏਗਾ ਕਿ ਇੱਕ ਪੋਲੋ ਟੂਰਨਾਮੈਂਟ ਕਰਾਇਆ ਜਾਏਗਾ ਔਰ ਉਹਦੀ ਮੈਨੇਜਮੈਂਟ ਸੋਢੀ ਵਿਕਰਮ ਜੀ ਅਨੰਦਪੁਰ ਸਾਹਿਬ ਹੈਰੀਟੇਜ ਫਾਊਂਡੇਸ਼ਨ ਵੱਲੋਂ ਕਰਨਗੇ।
ਇਹ ਵੀ ਗੱਲ ਠੀਕ ਹੈ ਤੁਹਾਡੀ। ਨਾਲ ਸਾਥ ਮਨੂ ਸਿੰਘ ਹੋਰੀ ਦੇਣਗੇ ਔਰ ਇਹ ਇਹਦੀ ਡੇਟ ਚੌਦਾਂ ਮਾਰਚ ਫਾਈਨਲ ਕੀਤੀ ਗਈ ਹੈ। ਔਰ ਮੈਂ ਆਪ ਸਭ ਦੇ ਰਾਹੀਂ Punjab ਦੇ ਵਿੱਚ ਇਸ ਖੇਡ ਨਾਲ ਸੰਬੰਧਿਤ ਸੰਸਥਾਵਾਂ, ਸਾਰੇ ਇੰਡੀਵਿਜੂਅਲਸ, ਸਰਕਾਰੀ, ਗੈਰ ਸਰਕਾਰੀ ਐਂਟੀਟੀਜ਼, ਸਾਰਿਆਂ ਨੂੰ ਉਸ ਖੇਡ ਦੇ ਵਿੱਚ ਜਿਹੜੀ ਕਿ ਪੋਲੋ ਕੀਤੀ ਜਾ ਰਹੀ ਹੈ, ਉੱਥੇ ਆਰਗੇਨਾਈਜ਼ ਕੀਤਾ, ਟੂਰਨਾਮੈਂਟ ਆਰਗੇਨਾਈਜ਼ ਕੀਤਾ ਜਾ ਰਿਹਾ, ਜਿਹੜਾ ਅਨੰਦਪੁਰ ਸਾਹਿਬ ਵਿਖੇ ਸਟੇਡੀਅਮ ਹੈ, ਉਸ ਸਟੇਡੀਅਮ ਦੇ ਵਿੱਚ। ਸੋ ਆਪ ਸਭ ਨੇ ਉੱਥੇ ਸ਼ਮੂਲੀਅਤ ਕਰਨੀ ਹੈ ਔਰ ਮੈਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਔਰ ਸਾਡੇ ਮੇਰੇ ਸਾਥੀਆਂ ਨੂੰ ਕਿ ਸਾਡੇ ਤੇ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ ਹੈ ਕਿ ਇਸ ਮੁਕੱਦਸ ਸਮੇਂ ਤੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਗੌਰਵਮਈ ਵਿਰਸੇ ਦੇ ਨਾਲ ਜੋੜਨ ਦਾ ਯਤਨ ਕਰ ਰਹੇ ਹਾਂ। ਔਰ ਇੱਕ ਬਹੁਤ ਅੱਛੀ ਗੇਮ ਵੀ ਹੈ, ਸਪੋਰਟ ਬਹੁਤ ਅੱਛੀ ਹੈ। ਇਹਦੇ ਨਾਲ ਨੌਜਵਾਨਾਂ ਦੇ ਵਿੱਚ ਰੁਚੀ ਵਧੇਗੀ ਤੇ ਹੋਰ ਜਿਹੜੇ ਮਾੜੀਆਂ ਅਲਾਮਤਾਂ ਜਿਹੜੀਆਂ ਸਮਾਜ ਦੇ ਵਿੱਚ ਆਈਆਂ ਹੋਈਆਂ, ਉਹਨਾਂ ਵੱਲੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਹੋਏਗੀ। ਸੋ ਉਹਦੀ ਡਿਟੇਲ ਦੱਸਣ ਦੇ ਲਈ ਮੈਂ ਬੇਨਤੀ ਕਰਦਾ ਕਿ ਸੋਢੀ ਵਿਕਰਮ ਜੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਨਗੇ। ਬਾਕੀ ਤੁਹਾਨੂੰ ਪ੍ਰੈਸ ਨੋਟ ਵੀ ਸ਼ੇਅਰ ਕਰ ਦਿੱਤਾ ਜਾਏਗਾ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਕਾਰ, Punjab ਸਰਕਾਰ, ਸੀਐਮ ਭਗਵੰਤ ਮਾਨ ਸਾਹਿਬ ਜੀ ਨੂੰ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਪੋਰਟਸ ਦੇ ਉੱਤੇ ਇੰਨਾ Punjab ਨੂੰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪ੍ਰਯਾਸ ਅਜੇ ਜਾਰੀ ਨੇ। ਮੈਂ ਬਹੁਤ ਬਹੁਤ ਆਭਾਰੀ ਹਾਂ ਕਿ ਸਾਡੇ ਨਾਲ ਅੱਜ ਸਪੀਕਰ ਸਾਹਿਬ ਨੇ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਕਿ ਕਿੰਨਾ ਕੁ ਜ਼ਰੂਰੀ ਹੈ ਕਿ ਸਾਨੂੰ ਆਪਣੇ ਵਿਰਸੇ ਨਾਲ ਜੁੜਨਾ।
ਤਾਂ ਨਾ ਸਿਰਫ ਅਸੀਂ ਆਪਣੇ ਵਿਰਸੇ ਨਾਲ ਜੁੜਦੇ ਪਏ ਹਾਂ, ਇੱਕ ਕਿਸਮ ਦੀ ਜਿਹੜੀ ਪੁਰਾਣੀ ਸਾਡਾ ਇਤਿਹਾਸ ਹੈ ਘੋੜਸਵਾਰੀ ਨਾਲ ਜੁੜਦਾ, ਉਹਦੇ ਵਿੱਚ ਇੱਕ ਨਵਾਂ ਨਮੂਨਾ ਵੀ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਯਾਨੀ ਕਿ ਪੋਲੋ ਦੀ ਜਿਹੜੀ ਖੇਡ ਹੈ, ਇਹ ਇੱਕ ਬਹੁਤ ਪੁਰਾਣੀ ਖੇਡ ਹੈ ਤੇ ਪੋਲੋ ਦੀ ਜਿਹੜੀ ਖੇਡ ਹੈ, ਇਹ ਹਰ ਮੁਲਕ ਇਹਨੂੰ ਇਹਨੂੰ ਕਲੇਮ ਕਰਦਾ ਹੈ। ਮਤਲਬ ਹੈ ਕਿ ਚਾਈਨਾ ਨੂੰ ਵੀ ਇਹਨੂੰ ਕਲੇਮ ਕਰਦਾ ਹੈ, ਜਾਪਾਨ ਵੀ ਕਹਿੰਦਾ ਕਿ ਪੋਲੋ ਦੀ ਦੇਣ ਸਾਰੀ ਦੁਨੀਆ ਦੀ ਹੈਗੀ ਹੈ, ਉਧਰ ਈਰਾਨ, ਪਰਸ਼ੀਆ ਵੀ ਕਹਿੰਦਾ ਹੈ ਤੇ ਸਾਡਾ ਵਿਰਸਾ ਵੀ ਜਿਹੜਾ ਪੁਰਾਣਾ ਕਹਿੰਦਾ ਹੈ। ਸ਼ਾਇਦ ਤੁਹਾਡੇ ਨੂੰ ਤੁਹਾਨੂੰ ਪਤਾ ਨਾ ਹੋਵੇ ਕਿ ਜਿਹੜੀ ਕੁਤਬ ਡਾਇਨੈਸਟੀ ਸੀਗੀ ਭਾਰਤ ਦੇ ਵਿੱਚ, ਉਹਦੇ ਵਿੱਚ ਜਿਹੜਾ ਕੁਤਬਦੀਨ ਐਬਕ ਸੀਗਾ, ਉਹ ਪੋਲੋ ਖੇਡਦਾ ਮਰ ਗਿਆ ਸੀਗਾ ਘੋੜੇ ਤੇ ਡਿੱਗ ਕੇ। ਸੋ ਇਸ ਕਰਕੇ ਸਾਡਾ ਵੀ ਜਿਹੜਾ ਵਿਰਸਾ ਹੈ ਭਾਰਤ ਦਾ, ਉਹ ਵੀ ਪੋਲੋ ਨਾਲ ਜੁੜਦਾ ਹੈ। ਇਸ ਦੇ ਇਲਾਵਾ ਇੱਕ ਜਿਹੜੀ ਨਵੀਂ ਚੀਜ਼ ਜਿਹੜੇ ਸ਼ਾਇਦ ਤੁਹਾਨੂੰ ਪਤਾ ਨਾ ਹੋਵੇ ਕਿ ਜਿਹੜਾ ਮਾਡਰਨ ਪੋਲੋ ਹੈ, ਪੁਰਾਣਾ ਤਾਂ ਚਲੋ ਵਿਰਸਾ ਹਰ ਇੱਕ ਕੋਈ ਕਲੇਮ ਕਰਦਾ ਕਿ ਸਾਡੇ ਸਾਡੇ ਤੋਂ ਸਿਵਲਾਈਜੇਸ਼ਨ ਨਿਕਲੀ ਸੀਗੀ, ਪਰ ਜਿਹੜਾ ਮਾਡਰਨ ਪੋਲੋ ਦਾ ਜਿਹੜਾ ਇਤਿਹਾਸ ਹੈ, ਉਹ ਭਾਰਤ ਤੋਂ ਸ਼ੁਰੂ ਹੁੰਦਾ ਹੈ। ਤਾਂ ਇੱਕ ਕਿਸਮ ਦੀ ਪੋਲੋ ਦੀ ਖੇਡ ਹੈ, ਭਾਰਤ ਦੀ ਦੇਣ ਹੈ ਦੁਨੀਆ ਨੂੰ। ਅੰਗਰੇਜ਼ਾਂ ਨੇ ਇੱਥੇ, ਕਿਉਂਕਿ ਬਾਕੀ ਦੁਨੀਆ 'ਚ ਖੇਡਣਾ ਹੋ ਖਤਮ ਹੋ ਗਿਆ ਸੀ ਉਦੋਂ ਸਮੇਂ ਤੇ, ਤੇ ਅੰਗਰੇਜ਼ਾਂ ਨੇ ਇੰਡੀਆ ਵਿੱਚ ਇਹਨਾਂ ਨੂੰ ਪਹਾੜੀ ਇਲਾਕਿਆਂ ਵਿੱਚ ਖੇਡਿਆ ਦੇਖ ਕੇ ਇਹਨੇ ਇਸ ਖੇਡ ਨੂੰ ਇੱਥੋਂ ਲੈ ਕੇ ਪਹਿਲਾ ਜਿਹੜਾ ਪੋਲੋ ਕਲੱਬ ਹੈ, ਉਹ ਇੰਡੀਆ 'ਚ ਬਣਿਆ ਸਿਲਚਰ 'ਚ, ਅਸਾਮ 'ਚ, ਉਸ ਤੋਂ ਬਾਅਦ ਕਲਕੱਤਾ।